ਕਾਂ ਬੋਲੇ ਬਨੇਰੇ ਤੇ, ਮੈਨੂੰ ਰਿਹਾ ਯਕੀਨ ਨਾ ਤੇਰੇ ਤੇ, ਕਾਂ ਬੋਲੇ ਬਨੇਰੇ ਤੇ।
ਗੱਲ ਕੀਤੀ ਜਾਵੇ ਗਾਇਕੀ ਦੀ, ਗਾਇਕੀ ਤੁਹਾਡੀ ਬਹੁਤ ਜ਼ਿਆਦਾ ਵਧੀਆ ਤੇ ਦਿਲ ਨੂੰ ਭਾਉਣ ਵਾਲੀ ਆਵਾਜ਼ ਆ, ਤੇ ਤੁਸੀਂ ਮਤਲਬ ਫੋਲੋ ਕਿਹਨੂੰ ਕਰਦੇ ਹੋ?
ਫੋਲੋ ਜੀ ਇੱਦਾਂ ਕਿ ਇੱਕ ਨਸੀਬੋ ਲਾ ਲਓ ਮੇਰੇ ਫੇਵਰਟ ਹੈ, ਅਤੇ ਜਿਹੜੇ ਆਪਾਂ ਸੂਫੀ ਦੇ ਵਿੱਚੋਂ ਜੇ ਆ ਜਾਈਏ, ਸੂਫੀ ਗਾਇਕੀ ਜਿਹੜੀ ਹੈ ਉਹਦੇ ਵਿੱਚੋਂ ਮੇਰੇ ਨੂਰਾਂ ਸਿਸਟਰ ਹੀ ਫੇਵਰਟ ਹੈ। ਸ਼ੁਰੂ ਤੋਂ ਉਹੀ ਮੇਰੇ ਫੇਵਰਟ ਨੇ, ਉਹਨਾਂ ਨੂੰ ਸੁਣਦੀ ਹਾਂ। ਮੈਂ ਉਹਨਾਂ ਦੇ ਘਰੇ ਗਈ ਸੀ ਨੂਰਾਂ ਸਿਸਟਰ ਦੇ, ਤਿੰਨ ਚਾਰ ਵਾਰੀ ਮੀਟਿੰਗ ਵੀ ਹੋਈ ਆ, ਮਿਲੀ ਆ, ਬਟ ਉੱਥੋਂ ਕੋਈ ਰਿਸਪੋਂਸ ਨਹੀਂ ਮਿਲਿਆ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਭ ਕੁਛ ਛੱਡ ਦਾਂਗੀ, ਜਿਹੜੀਆਂ ਜਾਗੋ, ਲੇਡੀ ਸੰਗੀਤ, ਕੁਛ ਵੀ ਵਰਕ ਕਰ ਰਹੀ ਹਾਂ, ਮੈਂ ਸਭ ਤਿਆਗਣ ਨੂੰ ਤਿਆਰ ਸੀ ਇੱਕ ਉਹਨਾਂ ਪਿੱਛੇ। ਮੈਂ ਕਿਹਾ ਮੈਂ ਘਰ ਵੀ ਛੱਡ ਦੂੰਗੀ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੀ, ਵੀ ਮੈਨੂੰ ਸਿਖਾਓ, ਹੈ ਨਾ, ਮੈਂ ਇਹਨਾਂ ਨੂੰ ਸਿੱਖਣਾ ਚਾਹੁੰਦੀ ਹਾਂ। ਅਤੇ ਮੈਂ ਉਹਨਾਂ ਦੇ ਘਰੇ ਗਈ ਹਾਂ, ਹੁਣ ਵੀ ਮੈਨੂੰ ਪੰਦਰਾਂ ਵੀਹ ਦਿਨ ਹੋਏ ਮੈਂ ਉਹਨਾਂ ਦੇ ਘਰੇ ਜਾ ਕੇ ਆਈ ਸੀ, ਬਟ ਉਹਨਾਂ ਨੇ ਚਲੋ ਉਹਨਾਂ ਨੇ ਆਪਣੇ ਆਪਣਾ ਟਾਈਮ ਜਿਹੜਾ ਸੀਗਾ ਸਾਰਾ ਉਹ ਮੇਰੇ 'ਤੇ ਲਗਾਉਣਾ ਸੀ। ਮੈਂ ਉਹਨਾਂ ਦੀ ਗੱਲ ਨੂੰ ਵੀ ਅੰਡਰਸਟੈਂਡਿੰਗ ਕਰਦੀ ਹਾਂ ਕਿ ਮੈਨੂੰ ਅੰਕਲ ਨੇ ਕਿਹਾ ਸੀ ਵੀ ਵੀ ਪੁੱਤ ਇਸ ਚੀਜ਼ ਜਿਹੜੀ ਸ਼ਾਗਿਰਦੀ ਆ ਨਾ, ਵੀ ਆਪਣੇ ਪੱਲੇ ਵੀ ਕੁਛ ਹੋਣਾ ਚਾਹੀਦਾ। ਕਹਿਣ ਦਾ ਮਤਲਬ ਕਿ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਰੱਖੀ ਸੀਗੀ ਅਤੇ ਮੈਂ ਨਹੀਂ ਉਹਨਾਂ ਨੂੰ ਦੇ ਪਾਈ। ਅਤੇ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਹੈ ਵੀ ਮੇਰੇ ਕੋਲ ਜਿੱਦਣ ਹੋ ਗਏ ਪੈਸੇ, ਚਲੋ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਵੀ ਕਿੰਨੇ ਪੈਸੇ ਉਹਨਾਂ ਨੇ ਕਹੇ, ਪਰ ਮੇਰੇ ਬਜਟ ਤੋਂ ਬਾਹਰ ਸੀਗੇ। ਜਦ ਜਿਹਨੂੰ ਆਪਾਂ ਫੋਲੋ ਕਰੀਏ ਬੰਦਾ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦਾ। ਮੈਂ ਤਾਂ ਇਹੀ ਇਹ ਵੀ ਕਹਿ ਤਾ ਸੀ ਕਿ ਮੈਨੂੰ ਭਾਵੇਂ ਪ੍ਰੋਗਰਾਮਾਂ 'ਚ ਕੁਛ ਨਾ ਦਿਓ, ਵੀ ਮੈਨੂੰ ਆਪਣੇ ਨਾਲ ਰੱਖੋ, ਨਾਲ ਗਵਾਓ, ਵੀ ਮੈਂ ਉਹਨਾਂ ਦੇ ਨਾਲ ਗਾਣਾ ਚਾਹੁੰਦੀ। ਮੇਰਾ ਡਰੀਮ ਹੈ ਕਿ ਮੈਂ ਨੂਰਾਂ ਸਿਸਟਰ ਨਾਲ ਬੈਠੀ ਹੋਵਾਂ ਅਤੇ ਕੁਛ ਉਹ ਗਾਣ ਅਤੇ ਕੁਛ ਮੈਂ ਗਾਵਾਂ। ਬਾਕੀ ਚਲੋ ਕੋਈ ਗੱਲ ਨਹੀਂ, ਮਾਲਕ ਨੇ ਚਾਹਿਆ ਤਾਂ ਫਿਰ ਦੁਬਾਰਾ ਉਹਨਾਂ ਨੂੰ ਜ਼ਰੂਰ ਮਿਲਾਂਗੀ। ਇਹ ਮੇਰਾ ਹਾਂਜੀ। ਜਦ ਕੋਲ ਸੀ ਤੈਨੂੰ ਕਦਰ ਨਾ ਸੀ, ਹੁਣ ਦੂਰ ਹੋਈ ਪਛਤਾਉਣਾ ਏ। ਹੁਣ ਪਾਇਆ ਘੇਰਾ ਯਾਦਾਂ ਨੇ ਵੇ ਤੂੰ ਕੂੰਜ ਵਾਂਗ ਕੁਰਲਾਉਣਾ ਏ। ਹੁਣ ਨਾ ਖਾਵਾਂ ਤਰਸ ਕਦੇ, ਹੁਣ ਨਾ ਖਾਵਾਂ ਤਰਸ ਕਦੇ ਤੇਰੇ ਭੋਲੇ ਜਿਹੇ ਇਸ ਚਿਹਰੇ ਤੇ, ਕਾਂ ਬੋਲੇ ਬਨੇਰੇ ਤੇ, ਕਾਂ ਬੋਲੇ ਬਨੇਰੇ ਤੇ, ਮੈਨੂੰ ਰਿਹਾ ਯਕੀਨ ਨਾ ਤੇਰੇ ਤੇ, ਕਾਂ ਬੋਲੇ ਬਨੇਰੇ ਤੇ।
ਗੱਲ ਕੀਤੀ ਜਾਵੇ ਗਾਇਕੀ ਦੀ, ਗਾਇਕੀ ਤੁਹਾਡੀ ਬਹੁਤ ਜ਼ਿਆਦਾ ਵਧੀਆ ਤੇ ਦਿਲ ਨੂੰ ਭਾਉਣ ਵਾਲੀ ਆਵਾਜ਼ ਆ, ਤੇ ਤੁਸੀਂ ਮਤਲਬ ਫੋਲੋ ਕਿਹਨੂੰ ਕਰਦੇ ਹੋ?
ਫੋਲੋ ਜੀ ਇੱਦਾਂ ਕਿ ਇੱਕ ਨਸੀਬੋ ਲਾ ਲਓ ਮੇਰੇ ਫੇਵਰਟ ਹੈ, ਅਤੇ ਜਿਹੜੇ ਆਪਾਂ ਸੂਫੀ ਦੇ ਵਿੱਚੋਂ ਜੇ ਆ ਜਾਈਏ, ਸੂਫੀ ਗਾਇਕੀ ਜਿਹੜੀ ਹੈ ਉਹਦੇ ਵਿੱਚੋਂ ਮੇਰੇ ਨੂਰਾਂ ਸਿਸਟਰ ਹੀ ਫੇਵਰਟ ਹੈ। ਸ਼ੁਰੂ ਤੋਂ ਉਹੀ ਮੇਰੇ ਫੇਵਰਟ ਨੇ, ਉਹਨਾਂ ਨੂੰ ਸੁਣਦੀ ਹਾਂ। ਚਲੋ ਮੈਂ ਉਹਨਾਂ ਵਰਗਾ ਗਾ ਤਾਂ ਨਹੀਂ ਸਕਦੀ ਕਿਉਂਕਿ ਉਹਨਾਂ ਦੇ ਜਿਹੜੇ ਪਾਪਾ ਗੁਲਸ਼ਨ ਮੀਰ ਜੀ ਨੇ। ਮੈਂ ਛੋਟੀ ਜਿਹੀ ਗੱਲ ਕਰਨ ਲੱਗੀ ਹਾਂ, ਮੈਂ ਉਹਨਾਂ ਦੇ ਘਰੇ ਗਈ ਸੀ ਨੂਰਾਂ ਸਿਸਟਰ ਦੇ, ਤਿੰਨ ਚਾਰ ਵਾਰੀ ਮੀਟਿੰਗ ਵੀ ਹੋਈ ਆ, ਮਿਲੀ ਆ, ਬਟ ਉੱਥੋਂ ਕੋਈ ਰਿਸਪੋਂਸ ਨਹੀਂ ਮਿਲਿਆ। ਮੈਂ ਉਹਨਾਂ ਨੂੰ ਕਿਹਾ ਵੀ ਮੈਂ ਸਭ ਕੁਝ ਛੱਡ ਦਾਂਗੀ, ਜਿਹੜੀਆਂ ਜਾਗੋ, ਲੇਡੀ ਸੰਗੀਤ, ਕੁਛ ਵੀ ਵਰਕ ਕਰ ਰਹੀ ਹਾਂ, ਮੈਂ ਸਭ ਤਿਆਗਣ ਨੂੰ ਤਿਆਰ ਸੀ ਇੱਕ ਉਹਨਾਂ ਪਿੱਛੇ। ਮੈਂ ਕਿਹਾ ਮੈਂ ਘਰ ਵੀ ਛੱਡ ਦੂੰਗੀ, ਜਿੱਦਾਂ ਤੁਸੀਂ ਕਹੋਗੇ ਉੱਦਾਂ ਹੀ ਕਰਾਂਗੀ, ਵੀ ਮੈਨੂੰ ਸਿਖਾਓ, ਹੈ ਨਾ, ਮੈਂ ਇਹਨਾਂ ਨੂੰ ਸਿੱਖਣਾ ਚਾਹੁੰਦੀ ਹਾਂ। ਅਤੇ ਮੈਂ ਉਹਨਾਂ ਦੇ ਘਰੇ ਗਈ ਆ, ਹੁਣ ਵੀ ਮੈਨੂੰ ਪੰਦਰਾਂ ਵੀਹ ਦਿਨ ਹੋਏ ਮੈਂ ਉਹਨਾਂ ਦੇ ਘਰੇ ਜਾ ਕੇ ਆਈ ਸੀ। ਬਟ ਉਹਨਾਂ ਨੇ ਚਲੋ ਉਹਨਾਂ ਨੇ ਆਪਣੇ ਆਪਣਾ ਟਾਈਮ ਜਿਹੜਾ ਸੀਗਾ ਸਾਰਾ ਉਹ ਮੇਰੇ 'ਤੇ ਲਗਾਉਣਾ ਸੀ। ਮੈਂ ਉਹਨਾਂ ਦੀ ਗੱਲ ਨੂੰ ਵੀ ਅੰਡਰਸਟੈਂਡਿੰਗ ਕਰਦੀ ਹਾਂ ਕਿ ਮੈਨੂੰ ਅੰਕਲ ਨੇ ਕਿਹਾ ਸੀ ਵੀ ਵੀ ਪੁੱਤ ਇਸ ਚੀਜ਼ ਜਿਹੜੀ ਸ਼ਾਗਿਰਦੀ ਹੈ ਨਾ, ਵੀ ਆਪਣੇ ਪੱਲੇ ਵੀ ਕੁਛ ਹੋਣਾ ਚਾਹੀਦਾ। ਕਹਿਣ ਦਾ ਮਤਲਬ ਕਿ ਉਹਨਾਂ ਨੇ ਮੇਰੇ ਤੋਂ ਪੈਸਿਆਂ ਦੀ ਡਿਮਾਂਡ ਰੱਖੀ ਸੀਗੀ ਅਤੇ ਮੈਂ ਨਹੀਂ ਉਹਨਾਂ ਨੂੰ ਦੇ ਪਾਈ। ਅਤੇ ਮੈਂ ਉਹਨਾਂ ਨੂੰ ਇੱਕ ਹੀ ਗੱਲ ਕਹੀ ਹੈ ਵੀ ਮੇਰੇ ਕੋਲ ਜਿੱਦਣ ਹੋ ਗਏ ਪੈਸੇ, ਚਲੋ ਮੈਂ ਨਾਮ ਨਹੀਂ ਲੈਣਾ ਚਾਹੁੰਦੀ ਵੀ ਕਿੰਨੇ ਪੈਸੇ ਉਹਨਾਂ ਨੇ ਕਹੇ, ਪਰ ਮੇਰੇ ਬਜਟ ਤੋਂ ਬਾਹਰ ਸੀਗੇ ਅਤੇ ਇਸ ਕਰਕੇ ਮੈਂ ਜਾ ਨਹੀਂ ਪਾਈ। ਹੁਣ ਜਦੋਂ ਹੋ ਗਏ ਤਾਂ ਕੋਈ ਗੱਲ ਨਹੀਂ, ਜੇ ਮਾਲਕ ਨੇ ਚਾਹਿਆ ਤਾਂ ਜਾਵਾਂਗੇ। ਅਤੇ ਬਾਕੀ ਪਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਪ੍ਰੋਗਰਾਮਾਂ 'ਚੋਂ ਭਾਵੇਂ ਕੱਟ ਕਰ ਲਿਓ, ਕਿੱਦਾਂ ਵੀ, ਤੁਹਾਨੂੰ ਪਤਾ ਹੁਣ ਜਦ ਜਿਹਨੂੰ ਆਪਾਂ ਫੋਲੋ ਕਰੀਏ ਬੰਦਾ ਕੁਛ ਵੀ ਕਰਨ ਨੂੰ ਤਿਆਰ ਹੋ ਜਾਂਦਾ। ਮੈਂ ਤਾਂ ਇਹੀ ਇਹ ਵੀ ਕਹਿ ਤਾ ਸੀ ਕਿ ਮੈਨੂੰ ਭਾਵੇਂ ਪ੍ਰੋਗਰਾਮਾਂ 'ਚੋਂ ਕੁਛ ਨਾ ਦਿਓ, ਵੀ ਮੈਨੂੰ ਆਪਣੇ ਨਾਲ ਰੱਖੋ, ਨਾਲ ਗਵਾਓ, ਵੀ ਮੈਂ ਉਹਨਾਂ ਦੇ ਨਾਲ ਗਾਣਾ ਚਾਹੁੰਦੀ। ਮੇਰਾ ਡਰੀਮ ਹੈ ਕਿ ਮੈਂ ਨੂਰਾ ਸਿਸਟਰ ਨਾਲ ਬੈਠੀ ਹੋਵਾਂ ਅਤੇ ਕੁਛ ਉਹ ਗਾਣ ਅਤੇ ਕੁਛ ਮੈਂ ਗਾਵਾਂ। ਬਾਕੀ ਚਲੋ ਕੋਈ ਗੱਲ ਨਹੀਂ, ਮਾਲਕ ਨੇ ਚਾਹਿਆ ਤਾਂ ਫਿਰ ਦੁਬਾਰਾ ਉਹਨਾਂ ਨੂੰ ਜ਼ਰੂਰ ਮਿਲਾਂਗੀ। ਇਹ ਮੇਰਾ ਹਾਂਜੀ, ਮੈਂ ਸਹਿ ਨਾ ਸਕਦੀ ਵੇ ਤੇਰੀਆਂ ਨਮ ਨਿਗਾਵਾਂ, ਉਹ ਵੀ ਬਹੁਤ ਵਧੀਆ ਉਹਨਾਂ ਦਾ ਗਾਣਾ। ਅਤੇ ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਉਹ ਗਾਣਾ ਬਹੁਤ ਸੁਣਦੀ ਸੀ, ਇਹ ਦੁਨੀਆ ਮਤਲਬ ਦੀ, ਮੈਨੂੰ ਪਤਾ ਤੁਹਾਡਾ ਵੀ ਫੇਵਰੇਟ ਹੈ, ਅਤੇ ਇਸ ਕਰਕੇ ਮੈਂ ਉਹ ਦੋ ਕੁ ਲਾਈਨਾਂ ਉਹਦੀਆਂ ਸੁਣਾਉਂਗੀ। ਕਹਿੰਦੇ ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਇੱਕ ਦਿਨ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਕੱਚੇ ਕੋਠੇ ਨੂੰ ਜੇਕਰ ਲਿਪੀਏ ਨਾ, ਇੱਕ ਦਿਨ ਢਹਿੰਦਿਆਂ ਢਹਿੰਦਿਆਂ ਢਹਿ ਜਾਂਦਾ। ਰੁੱਸੇ ਯਾਰ ਨੂੰ ਜੇਕਰ ਮਨਾਈਏ ਨਾ, ਫਰਕ ਪੈਂਦਿਆਂ ਪੈਂਦਿਆਂ ਪੈ ਜਾਂਦਾ। ਜਿਹੜੇ ਆਪਣੇ ਗੁਰੂ ਪੀਰ ਦੇ ਰਾਹ 'ਤੇ ਨਹੀਂ ਚੱਲਦੇ, ਉਹ ਭੱਠਾ ਬਹਿੰਦਿਆਂ ਬਹਿੰਦਿਆਂ ਬਹਿ ਜਾਂਦਾ। ਕਹਿੰਦੇ ਇਸ਼ਕ ਇਸ਼ਕ ਤਾਂ ਹਰ ਕੋਈ ਆਖਦਾ, ਪਰ ਕੱਚਿਆਂ ਤੇ ਚੱਲਣਾ ਔਖਾ ਏ। ਬਲਵਾਨ ਤਾਂ ਹਰ ਕੋਈ ਬਣ ਜਾਂਦਾ, ਪਰ ਸੂਲੀ ਚੜ੍ਹਨਾ ਔਖਾ ਏ। ਇਸ਼ਕ ਵਿੱਚ ਪੈਰ ਹਰ ਕੋਈ ਧਰ ਬਹਿੰਦਾ, ਇਸ਼ਕ ਵਿੱਚ ਪੈਰ ਹਰ ਕੋਈ ਧਰ ਬਹਿੰਦਾ, ਪਰ ਸੂਲਾਂ ਤੇ ਖੜ੍ਹਨਾ ਔਖਾ ਏ। ਰਾਹ ਤਾਂ ਹਰ ਕੋਈ ਦੱਸ ਜਾਂਦਾ, ਪਰ ਨਾਲ ਚੱਲਣਾ ਔਖਾ ਏ। ਜਿੱਤ ਸਕਦੇ ਹਾਂ ਅਸੀਂ, ਪਰ ਕੀ ਕਰੀਏ, ਆਪਣਿਆਂ ਨਾਲ ਲੜਨਾ ਔਖਾ ਏ, ਆਪਣਿਆਂ ਨਾਲ ਲੜਨਾ ਔਖਾ ਏ। ਇਸ਼ਕ ਇਸ਼ਕ ਤਾਂ ਹਰ ਕੋਈ ਆਖਦਾ, ਪਰ ਕੱਚਿਆਂ ਤੇ ਖੜ੍ਹਨਾ ਔਖਾ ਏ। ਸੋ ਜਿੱਦਾਂ ਕਹਿੰਦੇ ਆ ਵੀ ਦੁਨੀਆ ਦੇ ਵਿੱਚ ਜੇ ਜੀਣਾ, ਸੂਲਾਂ 'ਤੇ ਵੀ ਖੜ੍ਹਨਾ ਪੈਣਾ ਅਤੇ ਕੰਡਿਆਂ 'ਤੇ ਵੀ ਤੁਰਨਾ ਪੈਣਾ। ਇਸ ਕਰਕੇ ਸਬਰ ਦੇ ਨਾਲ ਹੀ ਇਨਸਾਨ ਅੱਗੇ ਵੱਧਦਾ। ਸੋ ਦੋ ਬੋਲ ਨੂਰਾ ਸਿਸਟਰ ਜੀ ਦੇ।
ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਹੈ, ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਕੋਈ ਦਿਲ ਨੂੰ ਪੁੱਛਦਾ ਨਹੀਂ, ਦੌਲਤ ਹੀ ਪਿਆਰੀ ਹੈ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਜੋ ਆਪਣਾ ਲੱਗਦਾ ਏ, ਉਹੀ ਤਾਂ ਠੱਗਦਾ ਏ। ਮੇਰਾ ਇਹੀਓ ਕਹਿਣਾ ਏ, ਹਾਂ ਬਚ ਬਚ ਕੇ ਰਹਿਣਾ ਏ। ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ, ਇਹ ਦੁਨੀਆ ਮਤਲਬ ਦੀ। ਹਾਂ ਮਤਲਬ ਦੇ ਰਿਸ਼ਤੇ ਨੇ, ਮਤਲਬ ਦੀ ਯਾਰੀ ਹੈ। ਆਉਣ ਵਾਲਾ ਵਾਹਿਗੁਰੂ ਹੈ ਜਾਂ ਗੋਡ ਗਿਫਟ ਹੈ, ਜਿੱਦਾਂ ਦਾ ਵੀ ਗਾਉਂਦੀ ਹਾਂ, ਚੰਗਾ ਮਾੜਾ, ਅਤੇ ਜਿਹੜੇ ਸੁਰ ਸਕੇਲ ਜਿਹਨੂੰ ਆਪਾਂ ਕਹਿੰਦੇ ਹਾਂ, ਉਹਨਾਂ ਨੂੰ ਨਿਖਾਰਨ ਵਾਸਤੇ ਕੋਈ ਗੁਰੂ ਦਾ ਹੋਣਾ ਬਹੁਤ ਜ਼ਰੂਰੀ ਹੈ। ਮੈਂ ਇਸੇ ਕਰਕੇ ਨੂਰਾਂ ਸਿਸਟਰ ਦੇ ਘਰੇ ਗਈ ਸੀ ਤਾਂ ਕਿ ਮੈਂ ਗੁਲਸ਼ਨ ਮੀਰ ਜੀ ਕੋਲ ਸਿੱਖ ਸਕਾਂ। ਇਸ ਕਰਕੇ ਮੇਰਾ ਇਹੀ ਡਰੀਮ ਸੀ ਕਿ ਮੈਂ ਉਹ ਮੇਰੇ ਗੁਰੂ ਜੀ ਹੋਣ ਅਤੇ ਮੈਂ ਉਹਨਾਂ ਦੀ ਸ਼ਾਗਿਰਦ ਬਣਾ। ਕੋਈ ਗੱਲ ਨਹੀਂ, ਆਉਣ ਵਾਲੇ ਟਾਈਮ ਦੇ ਵਿੱਚ ਜੇ ਰੱਬ ਨੇ ਚਾਹਿਆ ਤਾਂ ਕਰਾਂਗੇ ਅੱਗੇ ਨੂੰ ਹੋਰ ਜ਼ਿਆਦਾ ਵਧੀਆ। ਕਹਿੰਦੇ ਭੁੱਲ ਜਾਵਾਂਗੀ ਤੈਨੂੰ ਥੋੜ੍ਹੀ ਦੇਰ ਤਾਂ ਹੋ ਲੈਣ ਦੇ, ਰਾਤ ਬਾਕੀ ਏ ਹਨੇਰ ਤਾਂ ਹੋ ਲੈਣ ਦੇ। ਤੇਰੇ ਮੇਰੇ ਵਿਛੜਨ ਦਾ ਚਰਚਾ ਨਹੀਂ ਅਜੇ ਜੱਗ ਉੱਤੇ, ਤੇਰੇ ਮੇਰੇ ਵਿਛੜਨ ਦਾ ਚਰਚਾ ਨਹੀਂ ਅਜੇ ਜੱਗ ਉੱਤੇ, ਦੋ ਬੁੱਲੀਆਂ ਨੂੰ ਆਪਸ ਵਿੱਚ ਨੇੜ ਤਾਂ ਹੋ ਲੈਣ ਦੇ। ਭੁੱਲ ਜਾਵਾਂਗੀ ਤੈਨੂੰ ਥੋੜ੍ਹੀ ਦੇਰ ਤਾਂ ਹੋ ਲੈਣ ਦੇ। ਉਮੀਦ ਦੇ ਮਹਿਲ ਅਜੇ ਰੇਤ ਤੇ ਕਾਇਮ ਨੇ, ਉਮੀਦ ਦੇ ਮਹਿਲ ਅਜੇ ਵੀ ਰੇਤ ਤੇ ਕਾਇਮ ਨੇ, ਮਿੱਟੀ ਦਿਆਂ ਕਣਾਂ ਵਾਂਗ ਬਿਖੇਰ ਤਾਂ ਹੋ ਲੈਣ ਦੇ। ਉਹ ਭੁੱਲ ਜਾਵਾਂਗੀ ਤੈਨੂੰ ਥੋੜ੍ਹੀ ਦੇਰ ਤਾਂ ਹੋ ਲੈਣ ਦੇ, ਰਾਤ ਬਾਕੀ ਏ ਹਨੇਰ ਤਾਂ ਹੋ ਲੈਣ ਦੇ। ਤੁਰ ਪਈ ਏ ਪ੍ਰੀਤ ਹੁਣੇ ਹੁਣੇ, ਤੁਰ ਪਈ ਏ ਪ੍ਰੀਤ ਹੁਣੇ ਹੁਣੇ, ਘਰ ਤੋਂ ਸਿਵਿਆਂ ਤੱਕ ਨਿਬੇੜ ਤਾਂ ਹੋ ਲੈਣ ਦੇ। ਭੁੱਲ ਜਾਵਾਂਗੀ ਤੈਨੂੰ ਥੋੜ੍ਹੀ ਦੇਰ ਤਾਂ ਹੋ ਲੈਣ ਦੇ, ਰਾਤ ਬਾਕੀ ਏ ਸਵੇਰ ਤਾਂ ਹੋ ਲੈਣ ਦੇ, ਸਵੇਰ ਤਾਂ ਹੋ ਲੈਣ। ਉਹ ਬਿਨਾਂ ਸੱਟ ਤੋਂ ਕੋਈ ਵੀ ਨਹੀਂ ਲਿਖ ਸਕਦਾ। ਹੁਣ ਜਿੱਦਾਂ ਆਪਣੇ ਕਲੇਰ ਕੰਠ ਜੀ ਹੈ, ਸਾਵਰ ਕੋਟੀ ਜੀ ਹੈ, ਕੋਈ ਵੀ ਹੈ, ਕੋਈ ਵੀ ਆਰਟਿਸਟ ਹੈ, ਜਿਹਦੇ ਦਿਲ 'ਤੇ ਡੂੰਘੀ ਸੱਟ ਲੱਗੀ ਹੁੰਦੀ ਆ, ਉਹ ਫਿਰ ਆਪੇ ਹੀ ਹੱਥ ਚੱਕ ਲੈਂਦੇ ਆ ਪੈੱਨ 'ਤੇ, ਆਪੇ ਹੀ ਕਲਮ 'ਤੇ ਆਪੇ ਹੀ ਲਿਖ ਹੋ ਜਾਂਦਾ। ਉਹ ਪਤਾ ਨਹੀਂ ਲੱਗਦਾ ਕਿੱਥੋਂ ਕਿਹੜੀ ਲਾਈਨ ਆ ਰਹੀ ਹੈ, ਕਿੱਧਰੋਂ ਕਿਹੜੀ ਲਾਈਨ ਆ ਰਹੀ ਹੈ। ਬਸ ਇਸੇ ਕਰਕੇ ਮੈਂ ਦੋ ਕੁ ਲਾਈਨਾਂ ਉਹਨਾਂ ਭੈਣਾਂ ਵਾਸਤੇ ਵੀ ਲਿਖੀਆਂ ਸੀ। ਕਾਫੀ ਟਾਈਮ ਹੋ ਗਿਆ, ਦੋ ਹਜ਼ਾਰ ਉੱਨੀ 'ਚ ਲਿਖਿਆ ਹੋਇਆ ਸੀ, ਅੱਜ ਤੱਕ ਕਦੀ ਮੈਂ ਪਾਇਆ ਵੀ ਨਹੀਂ, ਗਾ ਕੇ ਵੀ ਨਹੀਂ ਪਾਇਆ। ਇਹ ਅੱਜ ਤੁਸੀਂ ਗੱਲ ਸ਼ੇਅਰ ਕੀਤੀ ਹੈ, ਮੈਂ ਤਾਂ ਗਾ ਕੇ ਦੋ ਲਾਈਨਾਂ ਦੱਸਦੀ ਹਾਂ ਕਿ ਜਿਨ੍ਹਾਂ ਦੇ ਭਰਾ ਬਾਹਰਲੀਆਂ ਕੰਟਰੀਆਂ 'ਚ ਹੁੰਦੇ ਆ ਅਤੇ ਭੈਣਾਂ ਇੱਥੇ ਪੰਜਾਬ 'ਚ ਬੈਠੀਆਂ ਉਹਨਾਂ ਦੀ ਵੇਟ ਕਰਦੀਆਂ ਹੁੰਦੀਆਂ, ਕਿਉਂਕਿ ਅੱਜ ਕੱਲ੍ਹ ਜਿਹੜੇ ਏਜੰਟ ਨੇ ਉਹ ਕਹਿ ਕੇ ਕੁਛ ਲੈ ਕੇ ਜਾਂਦੇ ਆ ਅਤੇ ਬਾਹਰ ਜਾ ਕੇ ਕੁਛ ਕਰਦੇ ਨੇ। ਤਾਂ ਕਈ ਸਾਡੇ ਪੰਜਾਬ ਵਿੱਚੋਂ ਪੀੜ੍ਹੀ ਐਸੀ ਹੈ ਕਿ ਅੱਜ ਤੱਕ ਉਹਨਾਂ ਦੇ ਬੱਚਿਆਂ ਦਾ, ਕੁੜੀਆਂ ਦਾ, ਮੁੰਡਿਆਂ ਦਾ ਪਤਾ ਹੀ ਨਹੀਂ ਚੱਲਿਆ ਵੀ ਕਿੱਥੇ ਗਏ ਉਹ। ਇਸ ਕਰਕੇ ਮੇਰੀ ਇਹੀ ਰਿਕੁਐਸਟ ਹੈ ਵੀ ਪਲੀਜ਼ ਤੁਸੀਂ ਜਿਹੜੇ ਵੀ ਏਜੰਟ, ਮੈਂ ਸਾਰੇ ਏਜੰਟਾਂ ਨੂੰ ਨਹੀਂ ਕਹਿ ਰਹੀ, ਜਿਹੜੇ ਵੀ ਏਜੰਟ ਨੇ ਬਾਹਰ ਭੇਜਣ ਵਾਲੇ, ਜਿਹੜੇ ਸਾਨੂੰ ਬਾਹਰ ਭੇਜਣ ਦੇ ਸੁਪਨੇ ਦਿਖਾਉਂਦੇ, ਮੇਰੇ ਨਾਲ ਵੀ ਦੋ ਤਿੰਨ ਚਾਂਸ ਹੋ ਚੁੱਕੇ ਹੈ, ਬਟ ਮੈਂ ਜਦ ਤੱਕ ਗੱਲ ਦੀ ਤਹਿ ਤੱਕ ਨਾ ਪਹੁੰਚ ਜਾਂ, ਮੈਂ ਸਟੈਪ ਨਹੀਂ ਚੱਕਦੀ, ਕਿਉਂਕਿ ਇਸ ਕਰਕੇ ਬਾਹਰ ਰਹਿਣ ਨਾਲ, ਇੱਧਰ ਉੱਧਰ ਜਾਣ ਨਾਲ ਬਹੁਤ ਫਰਕ ਪੈ ਜਾਂਦਾ, ਬੰਦਾ ਸਮਝਦਾਰ ਹੋ ਜਾਂਦਾ ਕਾਫੀ ਲੋਕਾਂ ਨੂੰ ਮਿਲ ਕੇ। ਇਸ ਕਰਕੇ ਮੈਂ ਉਹਨਾਂ ਭੈਣਾਂ ਵਾਸਤੇ ਇਹ ਗੀਤ ਲਿਖਿਆ ਸੀ ਰੱਖੜੀ ਦਾ, ਕਿ ਜਿਹੜੀ ਭੈਣ ਰੱਖੜੀ ਲੈ ਕੇ ਆਪਣੇ ਵੀਰੇ ਦੀ, ਆਪਣੇ ਬ੍ਰਦਰ ਦੀ ਵੇਟ ਕਰਦੀ ਹੈ, ਤਾਂ ਉਹ ਜਿਹੜਾ ਉਹਦਾ ਵੀਰਾ ਉਹਨੂੰ ਉਹਦੀ ਗੱਲ ਸੁਣਦੀ ਵੀ ਹੈ ਕਿ ਨਹੀਂ ਸੁਣਦੀ, ਇਹ ਉਹ ਭੈਣ ਹੀ ਜਾਣ ਸਕਦੀ ਹੈ, ਜਾਂ ਫਿਰ ਉਹ ਉਹਦਾ ਭਰਾ ਜਿਹੜਾ ਉਹਨੂੰ ਬਾਹਰ ਬੈਠਾ ਦੇਖ ਵੀ ਨਹੀਂ ਸਕਦਾ ਕਿ ਜਦੋਂ ਰੱਖੜੀ ਆਉਂਦੀ ਹੈ, ਹਰ ਇੱਕ ਭੈਣ ਦਾ ਸੁਪਨਾ ਹੁੰਦਾ ਹੈ ਕਿ ਮੇਰਾ ਇੱਕ ਵੀਰ ਹੋਵੇ ਅਤੇ ਮੈਂ ਉਹਦੇ ਰੱਖੜੀ ਬੰਨ੍ਹਾਂ। ਇਸ ਕਰਕੇ ਦੋ ਕੁ ਲਾਈਨਾਂ ਉਹਨਾਂ ਕਰਕੇ ਸੀ। ਥੱਕ ਗਈਆਂ ਚਿੱਠੀਆਂ ਪਾ ਪਾ ਕੇ, ਉਡੀਕ ਕਰਾਂ ਰੱਖੜੀ ਮੈਂ ਲੈ ਕੇ। ਥੱਕ ਗਈਆਂ ਚਿੱਠੀਆਂ ਪਾ ਪਾ ਕੇ, ਉਡੀਕ ਕਰਾਂ ਰੱਖੜੀ ਮੈਂ ਲੈ ਕੇ। ਕਹਿੰਦੇ ਬੰਨ ਬੰਨ ਪੰਡਾਂ ਝੂਠ ਦੀਆਂ ਕਦੇ ਸਾਂਝਾਂ ਪਾਈਏ ਨਾ। ਇਹ ਮੇਰਾ ਆਪਣਾ ਲਿਖਿਆ ਹੋਇਆ, ਸੋ ਦੋ ਚਾਰ ਲਾਈਨਾਂ ਤੁਹਾਡੇ ਰੂਬਰੂ। ਬੰਨ ਬੰਨ ਪੰਡਾਂ ਝੂਠ ਦੀਆਂ ਕਦੇ ਸਾਂਝਾਂ ਪਾਈਏ ਨਾ, ਦਿਲ ਕਾਲੇ ਤੇ ਉੱਪਰੋਂ ਸੱਚੇ ਬਣ ਵਿਖਾਈਏ ਨਾ। ਝੂਠ ਬੋਲ ਬੋਲ ਕੇ ਕਦੇ ਹੱਥ ਨਹੀਂ ਮੰਗੀਦਾ, ਸਹਿਰਿਆਂ ਨਾਲ ਵਿਆਹੀ ਨੂੰ ਸੂਲੀ ਨਹੀਂ ਟੰਗੀਦਾ। ਬੋਲ ਐਸੇ ਨਾ ਕਹੀਏ ਜਿਹੜੇ ਪੁਗਾਏ ਜਾਣੇ ਨਾ, ਕਹਿੰਦੇ ਦੁਨੀਆ ਝੱਲੀ ਸਾਰੀ ਏ ਤੇ ਅਸੀਂ ਸਿਆਣੇ ਆ। ਮਾਂ ਬਣਨ ਤੋਂ ਬਾਅਦ ਛਿਲੇ ਦਾ ਪੈ ਜੇ ਬੁੱਲਾ ਜੇ, ਫਿਰ ਮਾਂ ਪੁੱਤ ਨੂੰ ਆਖਦੀ ਏ ਕਰੇ ਚੌਂਕਾ ਚੁੱਲ੍ਹਾ ਵੇ। ਫਿਰ ਸੋਚੇ ਦੋਹਾਂ ਵਿੱਚ ਫਸਿਆ ਮੈਂ ਰੱਬਾ ਕੱਲਾ ਵੇ, ਹਾਲ ਵਹੁਟੀ ਦਾ ਵੇਖਾਂ ਜਾਂ ਸੁਣਾਂ ਮਾਂ ਦੀਆਂ ਗੱਲਾਂ ਵੇ। ਜੇ ਬੰਦਾ ਬੰਦਾ ਵਾਂਗੂ ਸੋਚੇ ਗੱਲ ਨੂੰ ਇੱਕ ਵਾਰੀ, ਫਿਰ ਲੰਘ ਕਿਵੇਂ ਨਾ ਸਕੇ ਸੁਖਾਲੀ ਜ਼ਿੰਦਗੀ ਉਹ ਸਾਰੀ, ਫਿਰ ਲੰਘ ਕਿਵੇਂ ਨਾ ਸਕੇ ਸੁਖਾਲੀ ਜ਼ਿੰਦਗੀ ਇਹ ਸਾਰੀ। So thank you so much. ਮੇਰਾ ਇਹੀ ਮੈਸੇਜ ਹੈ ਕਿ ਧੀਆਂ ਨੂੰ ਸਪੋਰਟ ਕਰਿਆ ਕਰੋ। Thank you so much, thank you ਜੀ।